ਇਹ ਚ ਹੋਰ ਆ ਪਤਾ
ਇਹ ਚ ਹੋਰ ਆ।
ਹੋਰ ਦੇਖ ਨਾਲੇ।
ਹੁਣ ਦੂਜਾ ਖਜ਼ਾਨਾ ਦੇਖੋ।
ਹੋਰ।
ਨਾ ਬਣੀਆਂ ਹੋਈਆਂ।
ਆਹ ਪੱਖੀਆਂ ਤੇ ਕੀ ਮੋਰ ਬਣਾਇਆ?
ਮੋਰ ਬਣਾਇਆ ਹੋਇਆ ਜੀ।
ਆਹ ਵੇਖ ਪੁੱਤ, ਅੱਗੇ ਹੱਥੀਂ ਬੁਣਦੀਆਂ ਨਾਲੇ ਬੁੜੀਆਂ, ਦੇਖ। ਆਹ ਵੇਖ ਲੈ, ਇੰਨੇ ਇੰਨੇ ਸੋਹਣੇ ਹੱਥੀਂ ਬੁਣਦੀਆਂ, ਕਮਰ ਚ ਪਾ ਕੇ ਨਾ ਆਪਣੀਆਂ ਹੁੰਦੀਆਂ ਸੀ।
ਮੰਜਾ।
ਕਾਨੀਆਂ ਜਿਹੀਆਂ, ਕਾਨੀਆਂ ਜਿਹੀਆਂ ਤੇ ਪਾ ਕੇ ਐਂ ਹੱਥਾਂ ਨਾਲ ਹੀ ਐਂ ਬੁਣੀ ਜਾਂਦੀਆਂ।
ਬੈਠੀਆਂ ਹੱਥਾਂ ਨਾਲ।
ਬੈਠੀਆਂ ਹੱਥ ਨੂੰ ਨਾਲ ਦੋ ਦੋ ਬੁਣ ਦਿੰਦੀਆਂ। ਹੈਂ, ਆਹ ਵੇਖ ਮੋਰਾਂ ਦੀ ਪੱਖੀ ਬੁਣੀ ਕਿੱਡੀ ਸੋਹਣੀ, ਦੇਖ।
ਅੱਛਾ, ਇਹ ਹੱਥੀਂ ਬਣਾਈ ਹੋਈ ਆ।
ਆਹ ਮੁਰੱਬਾ ਬੰਦੀ ਕਹਿ ਦਿੰਦੀਆਂ ਸੀ ਇਹਨੂੰ, ਅਖੇ ਮੁਰੱਬਾ ਬੰਦੀ ਦੀ ਆਹ ਪੱਖੀ।
ਅੱਛਾ, ਇਹ
ਹਾਂ, ਆਹ ਗੋਭੀ ਦੇ ਫੁੱਲ ਦੀ ਆ ਮੈਨੂੰ ਲੱਗਦਾ, ਪਤਾ ਨਹੀਂ।
ਨਹੀਂ, ਇਹ ਨਹੀਂ, ਉਹ ਤਾਂ
ਇਹ ਹੋਰ ਹੈ, ਇਹ ਨਹੀਂ ਹੈਗੀ, ਹਾਂ।
ਉਹ ਤਾਂ ਆਪਣੇ
ਆਹ ਕਿਹੜੀ ਆ ਆਹ?
ਇਹ ਵੀ ਮੁਰੱਬਾ ਬੰਦੀ ਦੇ ਕਹਿੰਦੇ ਆ, ਵੱਡਾ ਫੁੱਲ ਆ ਗਿਆ, ਫੁਲਕਾਰੀ ਦਾ ਆ ਗਿਆ। ਹਾਂ। ਤੇ ਉਹ ਆ ਗਈ ਪਤਾ ਨਹੀਂ ਉਹਦੀ।
ਕੁੱਕੜ ਅੱਖ ਨਹੀਂ ਕਹਿੰਦੇ ਸੀ?
ਹਾਂ, ਆਹ ਆ ਗਈ ਉਹਦੀ, ਦੇਖ ਕਿੱਡੀ ਸੋਹਣੀ ਆ, ਦੇਖੋ।
ਕੁੱਕੜ ਅੱਖ।
ਇਹ ਮੈਂ ਕਿ ਬਣਾਈ ਹੋਈ ਆ ਤਾਂ।
ਹੋਰ।
ਇਹ ਤੂੰ ਬਣਾਈ ਆ? ਇਹਦਾ ਮਤਲਬ ਫਿਰ ਮੰਮੀ ਵਾਲੀ ਕਲਾ ਤੇਰੇ 'ਚ ਵੀ ਹੈਗੀ ਆ ਮਾੜੀ ਮੋਟੀ।
ਹੋਰ ਹੈਗੀ ਆ।
ਝਾਲਰਾਂ ਲਾਈਆਂ ਹੋਈਆਂ।
ਹਾਂ। ਇਹਦੀ ਤਾਂ ਯਾਰ ਆਹ ਡੰਡੀ ਜਿਹੀ ਵੀ ਬੜੀ ਸੋਹਣੀ ਬਣੀ ਆ।
ਇਹ ਪੁੱਤ ਉਹਦੀ ਆ ਗਈ, ਸਿਰਬਲ ਦੀ ਬਣਾਉਂਦੇ, ਇੱਕ ਟੇਰਨ ਹੁੰਦਾ ਇਹ ਜਿਹਾ। ਹਾਂ, ਇਹ ਤੇ ਉਹ ਬਣਾ ਕੇ ਤੇ ਉਹ ਬਣਾਉਂਦੇ, ਦੇਖ ਵਧੀਆ।
ਮੰਮੀ ਕੋਲ ਸੀਗਾ ਇਹ ਸਮਾਨ ਸਾਰਾ, ਟੇਰਨ ਟੂਰਨ।
ਹਾਂ, ਟੇਰਨ ਤੇਰੀ ਮਾਸੀ ਲੈ ਗਈ ਮੈਥੋਂ, ਕਹੀ ਤੇਰੇ ਕੋਲੇ ਦੋ ਚੀਜ਼ਾਂ, ਕਹਿੰਦੀ ਇੱਕ ਮੈਨੂੰ ਦੇ ਆਂਹਦੀ, ਟੇਰਨ ਮੈਥੋਂ ਉਹ ਲੈ ਗਈ। ਨਹੀਂ, ਮੇਰੇ ਕੋਲ ਤਾਂ ਦੋਨੇ ਚੀਜ਼ਾਂ ਸੀਗੀਆਂ ਆਹ। ਤੇ ਦੋਨੇ ਚੀਜ਼ਾਂ ਚ ਤੋਂ ਉਹ ਲੈ ਗਈ ਮੈਥੋਂ ਫੜ ਕੇ ਇੱਕ। ਹੋਰ ਕਹੀ ਦੋਨੇ।
ਹੁਣ ਤਾਂ ਇਹਨਾਂ ਦੀ ਲੋੜ ਹੀ ਨਹੀਂ ਪੈਂਦੀ ਵਿਚਾਰੀ, ਜਿਹੜੀ ਝਾਲਰਾਂ ਉਹ ਵੀ ਪੁੱਠੀਆਂ
ਇਹਦੇ ਇੱਥੇ ਘੁੰਗਰੂ ਲੱਗਦੇ ਹੁੰਦੇ ਨਾ, ਆਹ ਵੇਖ।
ਮੰਮੀ, ਜਿਹੜੀਆਂ ਰਮਣੀ ਕੋਲੇ ਪੱਖੀਆਂ, ਉੱਥੇ ਸਗਲਤੀ ਪਈਆਂ 8-9 ਪੱਖੀਆਂ ਮੇਰੇ ਖਿਆਲ ਨਾਲ, ਸੱਤ ਅੱਠ ਪੱਖੀਆਂ ਨੇ।
ਹਾਂ। ਹੋਣਗੀਆਂ।
ਉਹ ਵੀ ਤੁਸੀਂ ਬਣਾਈਆਂ ਸੀ ਮੰਮੀ?
ਤੇ ਹੋਰ।
ਉਹ ਵੀ ਬਾਹਲੀਆਂ ਸੋਹਣੀਆਂ ਬਣੀਆਂ ਹੋਈਆਂ ਨੇ।
ਤੇ ਹੋਰ ਵਧੀਆ ਨਿਗਾਹ ਸੀ, ਉਹ ਤਾਂ ਵਧੀਆ ਬੁਣਨ ਉਹ ਕਰ ਲੈਂਦੀ, ਬੁਣ ਲੈਂਦੀ। ਹੁਣ ਨਿਗਾਹ ਹੈ ਨਹੀਂ।
ਇੱਕ ਦੋ ਤਾਂ
ਤੇ ਨਿਗਾਹ ਮੰਮੀ ਪਵਾ ਲੈਣੇ ਨੇ ਜੀ।
ਲੈ ਲੈ, ਨਹੀਂ ਆਪਾਂ ਨਹੀਂ ਪਾਉਂਦੇ, ਆਪਾਂ ਤਾਂ ਇੰਨੀ, ਆਪਾਂ ਹੁਣ ਕਿਹੜਾ ਕੁਝ ਕਰਨਾ।
ਹੁਣ ਜ਼ਿੰਮੇਵਾਰੀ ਮੁੱਕ ਗਈ।
ਨਹੀਂ, ਹੁਣ ਕਿਹੜਾ ਆਪਾਂ ਕੁਝ ਕਰਨਾ ਹੈ ਉਹ ਕਰਨ ਨੂੰ, ਹੈਂ? ਆਏ ਕੁਝ ਮਾਰੀ ਜਾਂਦੀਆਂ ਮੱਤਾਂ ਨਾਲੇ ਦੇਸ ਦੇ। ਮੇਰੇ ਕੋਲੇ ਆਹ 50 ਨਾਲੇ ਸੀਗੇ, ਉਹਨੂੰ ਵੰਡ ਤੇ, ਉਹਨੂੰ ਵੰਡ ਤੇ, ਆ ਰਹਿ ਗਏ ਬਸ ਛੇ ਸੱਤ, ਵੀ ਵੰਡ ਦੂੰ। ਇਹ ਹੁਣ ਕੋਈ ਪਾਉਂਦਾ ਹੀ ਨਹੀਂ। ਹੋਰ।
ਇਹ ਤਾਂ ਬਸ ਇੱਕ ਜਿਵੇਂ ਕਹਿੰਦੇ ਹੁੰਦੇ ਵੀ ਪੁਰਾਣੀਆਂ ਚੀਜ਼ਾਂ ਨਹੀਂ ਸੰਭਾਲੀਆਂ ਪਈਆਂ ਗੀਆਂ, ਉਹ ਚੀਜ਼ਾਂ ਹੀ ਰਹਿ ਗਈਆਂ।
ਉਹ ਚੀਜ਼ਾਂ ਹੀ ਆ ਮੇਰੇ ਕੋਲ ਤਾਂ 50
ਉਹ ਗੁਰਦਾਸ ਮਾਨ ਨਹੀਂ ਕਹਿੰਦਾ ਹੁੰਦਾ ਕਿੱਥੋਂ ਦੇ ਪਤਾ ਨਹੀਂ ਨਾਲੇ।
ਹਾਂ, ਤਾਂ ਪਤਾ ਨਹੀਂ।
ਇਹ ਵੀ ਮੰਮੀ ਕਿੱਥੋਂ ਦੇ ਮਸ਼ਹੂਰ ਹੁੰਦੇ ਸੀਗੇ?
ਬੀਕਾਨੇਰ ਦੇ।
ਪਤਾ ਨਹੀਂ ਐ ਤਾਂ, ਹਾਂ, ਕਿ ਕਿਤੋਂ ਕਿਸੇ ਜਗ੍ਹਾ ਤੋਂ।
ਪਤਾ ਨਹੀਂ ਕਹਿੰਦੇ ਹੁੰਦੇ
ਉਹ ਦੱਸੋ ਦੋਸਤੋ ਵੀ ਕਮੈਂਟਾਂ 'ਚ ਵੀ ਕਿੱਥੋਂ ਦੇ ਮਸ਼ਹੂਰ ਹੁੰਦੇ ਸੀਗੇ ਨਾਲੇ।
ਹਾਂ, ਤਾਂ ਹੀ ਤਾਂ ਹੈ ਬਾਈ। ਤੇ ਆਇਆ ਉਹ ਹੁੰਦਾ ਸੀਗਾ ਅੱਗੇ ਤਾਂ।
ਇਹ ਆ ਕਲੈਕਸ਼ਨ ਸਾਡੀ ਮੰਮੀ ਨੇ ਰੋਣੇ ਵਾਸਤੇ ਦਾਜ ਜੋੜਿਆ ਸੀ।
ਹੋਰ, ਤਾਂ ਹੀ ਤਾਂ ਹੈ।
ਉਹ ਤਾਂ ਅੱਡਾ ਹੈ।
ਅੱਛਾ।
ਉਹ ਜੋੜਿਆ ਹੋਇਆ ਤਾਂ ਅੱਡਾ, ਇਹ ਤਾਂ ਮੰਮੀ ਦਾ ਹੀ ਹੈ।
ਇਹ ਤਾਂ ਵਾਧੂ ਹੀ ਪਿਆ ਪੁੱਤ ਇਹ ਤਾਂ ਹੁਣ। ਹੋਰ, ਇਹ ਵਾਧੂ, ਇਹ ਤਾਂ ਕੋਈ ਉਹ ਨਹੀਂ ਹੈਗਾ, ਜੋੜਿਆ ਨਹੀਂ।
ਦੱਸੋ ਦੋਸਤੋ ਕਮੈਂਟ ਕਰਕੇ ਵੀ ਕਿਹਦੇ ਕਿਹਦੇ ਘਰੇ ਇਹ ਚੀਜ਼ਾਂ ਪਈਆਂ ਨੇ, ਕਿਹੜੇ ਕਿਹੜੇ
ਬਾਗ ਫੁਲਕਾਰੀਆਂ ਉਹ ਵੀ ਵਾਧੂ।
ਭਾਈ ਤਾਂ ਝੋਲੇ ਸੀ ਵਾਧੂ, ਝੋਲੇ ਜਿਹੇ ਪਤਾ ਨਹੀਂ ਕਿੱਥੇ ਰੱਖਤੇ ਰਮੀ ਨੇ, ਝੋਲੇ ਸੀ ਜਿਹੜੇ।
ਝੋਲੇ ਤਾਂ ਉੱਥੇ ਹੀ ਪਏ ਆ।
ਹੋਰ ਝੋਲੇ ਸੀ ਵਾਧੂ।
ਅੱਜ ਪੇਟੀ ਫਰੋਲੀ ਤੇ ਪੁਰਾਣਾ ਖਜ਼ਾਨਾ ਕੱਢਿਆ ਸਾਰਾ, ਬਾਗ ਬੂਗ ਉਹਦਾ ਸੰਭਾਲ ਤੇ।